ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਅੱਜ ਅਸੀਂ ਚੱਲੇ ਹਾਂ ਫਤਿਹਗੜ੍ਹ ਸਾਹਿਬ। ਤੁਹਾਨੂੰ ਯਾਤਰਾ ਕਰਾਉਂਦੇ ਹਾਂ ਫਤਿਹਗੜ੍ਹ ਸਾਹਿਬ ਦੀ ਤੇ ਵੀਰਾਂ ਭਰਾਵਾਂ ਨੂੰ ਉਡੀਕਣ ਵਾਂ। ਮੈਂ ਨਹਾ ਨੂਹ ਕੇ ਰੈਡੀ ਹੋ ਗਿਆ ਵਾਂ ਤੇ ਤੜਕੇ ਦੇ ਵੱਜੇ ਆ ਸਵਾ ਚਾਰ ਹੋ ਗਏ ਆ। ਚਲੋ ਜੀ ਚੱਲਦੇ ਹਾਂ। ਲਓ ਜੀ, ਫਤਿਹਗੜ੍ਹ ਸਾਹਿਬ ਦਾ ਰਸਤਾ ਆਉਂਦਿਆ ਵਾ ਤਿੰਨ ਘੰਟੇ ਤੇ ਪੰਜ ਮਿੰਟ ਦਾ ਤੇ ਅਸੀਂ ਤੁਰੇ ਆ ਤਰਨ ਤਾਰਨ ਤੋਂ ਤੇ ਆਪਾਂ ਪਹੁੰਚਣਾ ਏ ਫਤਿਹਗੜ੍ਹ ਸਾਹਿਬ। ਇਹ ਆ ਜੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ, ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਇੱਥੇ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਤੇ ਬਾਬਾ ਫਤਿਹ ਸਿੰਘ ਜੀ ਨੂੰ। ਤੇ ਇਤਿਹਾਸ ਦੇ ਵਿੱਚ ਸਾਰਾ ਕੁਝ ਲਿਖਿਆ ਵਾ, ਤਰੀਕਾਂ ਲਿਖੀਆਂ ਹੋਈਆਂ ਵਾ, ਗਿਆਰਾਂ, ਬਾਰਾਂ ਅਤੇ ਤੇਰਾਂ ਪੋਹ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ। ਸਾਰਾ ਤੁਸੀਂ ਇਤਿਹਾਸ ਪੜ੍ਹ ਸਕਦੇ ਜੀ।
ਚਰਨ ਧੂੜ ਮੁਖ ਲਾਈ, ਹਰ ਜਨ ਕੈ ਹਉ ਬਲ ਜਾਈ।
ਇੱਧਰ ਹੈ ਜੀ ਬਣਿਆ ਹੋਇਆ ਜਿਹੜਾ ਭੌਰਾ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਵੀ ਨਿਸ਼ਾਨੀ ਰੱਖੀ ਗਈ ਆ।
ਤੇ ਭਗਤੀ ਲਾਇਨ ਹਰ ਸਿਉ ਲੈ ਮਿਲਾਏ।
ਹਰ ਸਿਉ ਲੈਨ ਮਿਲਾ।
ਉਧਰੋਂ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆ ਠੰਡੇ ਬੁਰਜ ਵੱਲ। ਲਓ ਜੀ, ਅਸੀਂ ਮੱਥਾ ਟੇਕ ਕੇ ਆ ਗਏ ਆ ਬਾਹਰ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ ਸੀ, ਤੇ ਠੰਡੇ ਬੁਰਜ ਤੇ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆ ਜੀ ਸਾਹਮਣੇ ਵਾਲਾ ਗੁਰਦੁਆਰਾ ਸਾਹਿਬ। ਇਹ ਗੁਰਦੁਆਰੇ ਦਾ ਨਾਮ ਹੈਗਾ ਵਾ ਜੀ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਗੁਰਦੁਆਰਾ ਸਾਹਿਬ। ਬਿਲਕੁਲ ਠੰਡੇ ਬੁਰਜ ਦੇ ਨਾਲ ਹੀ ਅਗਲੇ ਪਾਸੇ ਸਾਹਮਣੇ ਠਾਹ ਨੂੰ ਉਤਰ ਕੇ ਆ ਜਾਈਦਾ ਵਾ, ਸਾਹਮਣੇ ਗੁਰਦੁਆਰਾ ਸਾਹਿਬ ਆ। ਏਦਾਂ ਵੀ ਇਹ ਗੁਰਦੁਆਰਾ ਸਾਹਿਬ ਹੈਗਾ ਵਾ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ। ਇੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਕਹਿੰਦੇ ਕਿ ਲਾਸ਼ਾਂ ਜਿਹੜੀਆਂ ਵਾ ਨਾ, ਉਹ ਸੁੱਟ ਦਿੱਤੀਆਂ ਗਈਆਂ ਸੀ, ਤੇ ਜਿਹੜੀ ਇੱਥੇ ਨਦੀ ਵਗਦੀ ਹੁੰਦੀ ਸੀ ਹੰਸਲਾ ਨਦੀ, ਉੱਥੇ ਸੁੱਟ ਦਿੱਤੀਆਂ ਗਈਆਂ ਸੀ। ਤੇ ਇੱਥੇ ਇੱਕ ਬੱਬਰ ਸ਼ੇਰ ਨੇ ਅਠਤਾਲੀ ਘੰਟੇ ਤੱਕ, ਕਹਿੰਦੇ ਕਿ ਅਠਤਾਲੀ ਘੰਟੇ ਤੱਕ ਉਹਨਾਂ ਦੇ ਜਿਹੜੇ ਸਰੀਰ ਸੀਗੇ ਛੋਟੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰੀ ਜੀ ਦਾ, ਉਹਨਾਂ ਦੀ ਸੰਭਾਲ ਕੀਤੀ ਸੀ। ਤੇ ਇਹ ਤੋਂ ਬਾਅਦ 'ਚ ਗੁਰਦੁਆਰਾ ਜੋਤੀ ਸਰੂਪ ਵਿਖੇ, ਜੋਤੀ ਸਰੂਪ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਸੰਸਕਾਰ ਕੀਤਾ ਸੀ। ਇਹ ਗੁਰਦੁਆਰੇ ਦਾ ਨਾਮ ਹੈਗਾ ਬਿਬਾਨਗੜ੍ਹ ਸਾਹਿਬ।
ਇਹ ਹੀ ਜੀ ਗੁਰਦੁਆਰਾ ਸਾਹਿਬ ਸ਼੍ਰੀ ਬਿਬਾਨਗੜ੍ਹ ਸਾਹਿਬ, ਤੇ ਇਹ ਤੋਂ ਅੱਗੇ ਹੀ ਮੱਥਾ ਟੇਕ ਲਿਆ। ਇਹ ਤੋਂ ਅੱਗੇ ਹੀ ਚੱਲੇ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ, ਤੇ ਉੱਥੇ ਕਹਿੰਦੇ ਆ ਕਿ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ ਤੇ ਟੋਡਰਮੱਲ ਜੀ ਨੇ ਉਹ ਸੋਨੇ ਦੀਆਂ ਮੋਹਰਾਂ ਦੇ ਕੇ ਉਹ ਜਗ੍ਹਾ ਖਰੀਦੀ ਸੀ। ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਅੰਦਰ ਜਾ ਕੇ। ਬੋਲਿਆ ਤੇ ਘੱਟ ਜਾਣਾ ਵਾ, ਪਰ ਤੁਹਾਨੂੰ ਫਿਰ ਵੀ ਕੋਸ਼ਿਸ਼ ਕਰਾਂਗੇ ਸਾਰਾ ਵਿਖਾਉਣ ਦੀ। ਅੰਦਰੋਂ ਉਹ ਜਗ੍ਹਾ ਦਿਖਾਉਣੇ ਤੁਹਾਨੂੰ ਖਾਸ ਕਰਕੇ। ਇਹ ਹੈ ਜੀ ਜੋਤੀ ਸਰੂਪ ਗੁਰਦੁਆਰਾ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀਗਾ, ਤੇ ਉਹ ਜਗ੍ਹਾ ਵੀ ਦਿਖਾਉਂਦੇ ਆ ਜਿੱਥੇ ਕੀਤਾ ਸੀ। ਤੇ ਮੋਹਰਾਂ, ਸੋਨੇ ਦੀਆਂ ਮੋਹਰਾਂ, ਉਹ ਵੀ ਸਿੱਧੀਆਂ ਕਰਕੇ ਖਰੀਦੀਆਂ ਸੀ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਪਹਿਲਾਂ ਇਹ ਸਾਰਾ ਇਤਿਹਾਸ ਲਿਖਿਆ ਹੋਇਆ ਜੀ ਆਪ। ਇਹ ਆ ਜੀ ਉਹ ਇਤਿਹਾਸਕ ਥਾਂ ਜਿਹੜੀ ਦੀਵਾਨ ਟੋਡਰਮੱਲ ਜੀ ਨੇ ਆਪਦੀਆਂ ਸਿੱਧੀਆਂ ਮੋਹਰਾਂ ਸੋਨੇ ਦੀਆਂ ਰੱਖ ਕੇ ਖਰੀਦੀ ਸੀ ਸੰਸਕਾਰ ਕਰਨ ਲਈ, ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਇੱਥੇ ਮੁੜ ਕੇ ਸੰਸਕਾਰ ਕੀਤਾ ਗਿਆ ਸੀ। ਇਹ ਆ ਜੀ ਉਹ ਇਤਿਹਾਸਕ ਜਗ੍ਹਾ।
ਇੱਥੇ ਬੜੀ ਪੁਰਾਣੀ ਮਸਜਿਦ ਵੀ ਹੈਗੀ ਆ ਜੀ, ਆ ਵੇਖੋ। ਆਹ ਗੁਰਦੁਆਰਾ ਬਣਾਇਆ ਗਿਆ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਪਿਆਇਆ ਸੀ। ਉਹ ਗਲਾਸ ਵੀ ਇੱਥੇ ਰੱਖੇ ਹੋਏ ਆ, ਮੌਜੂਦ ਆ।
ਇਹ ਬਣਾਇਆ ਗਿਆ ਗੁਰਦੁਆਰਾ ਸਾਹਿਬ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜੀ।
ਤੇ ਆਓ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ।
ਪੱਖਾ ਫੇਰੀ ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ, ਦੇਖਣ ਪਾਵਾਂ, ਤੇਰੇ ਰੰਗ ਦੇਖਣ ਪਾਵਾਂ। ਪੱਖਾ ਫੇਰੀ ਪਾਣੀ ਢੋਵਾਂ, ਪਾਣੀ ਢੋਵਾਂ, ਹਰ ਰੰਗ।
ਇਹ ਆ ਜੀ ਉਹ ਪਵਿੱਤਰ ਗਲਾਸ ਜਿਹੜੇ ਅੱਜ ਵੀ ਸਾਂਭ ਕੇ ਰੱਖੇ ਹੋਏ ਆ, ਜਿਨ੍ਹਾਂ ਵਿੱਚ ਦੁੱਧ ਪਿਆਇਆ ਗਿਆ ਸੀ। ਬਾਬਾ ਮੋਤੀ ਰਾਮ ਮਹਿਰਾ ਜੀ ਇਹਨਾਂ ਗਲਾਸਾਂ ਦੇ ਵਿੱਚ ਦੁੱਧ ਲਿਆਣ ਕੇ ਪਿਆਉਂਦੇ ਹੁੰਦੇ ਸੀ ਤੇ ਉਹ ਅੱਜ ਵੀ ਰੱਖੇ ਹੋਏ ਆ। ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ ਸਾਹਮਣੇ ਇੱਕ ਮਸਜਿਦ ਆ। ਇੱਥੇ ਲਿਖਿਆ ਵਾ ਵੀ ਪੰਦਰਾਂ ਸੌ ਸੋਲਾਂ ਈਸਵੀ। ਇਹ ਬਹੁਤ ਪੁਰਾਣੀ ਫਿਰ ਮਸਜਿਦ ਆ, ਕਾਫੀ ਪੁਰਾਣੀ ਹੈ ਇਹ। ਲਓ ਜੀ, ਇਹ ਗੁਰਦੁਆਰਿਆਂ ਦੇ ਅਸੀਂ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆ ਅਗਲੇ ਗੁਰਦੁਆਰੇ। ਉੱਥੇ ਜਾ ਕੇ ਦੱਸਦੇ ਆ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ। ਤੇ ਬਾਕੀ ਅਸੀਂ ਦਰਸ਼ਨ ਮੇਲੇ ਕਰ ਲਏ ਆ, ਇੱਥੋਂ ਚੱਲੇ ਆ ਸਰਹੰਦ ਤੋਂ। ਸਰਹੰਦ ਤੋਂ ਬਾਹਰ ਹੈ ਗੁਰਦੁਆਰਾ ਸਾਹਿਬ।
ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਮੋਰਿੰਡਾ, ਤੇ ਇਹ ਹੈ ਜੀ ਇੱਥੋਂ ਦਾ ਇਤਿਹਾਸ, ਤੁਸੀਂ ਦੇਖ ਸਕਦੇ ਜੀ। ਇਹ ਆ ਜੀ ਗੁਰਦੁਆਰਾ ਕੋਤਵਾਲੀ ਸਾਹਿਬ, ਮੋਰਿੰਡੇ ਦੇ ਵਿੱਚ ਪੈਂਦਾ ਆ। ਤੇ ਇੱਥੇ ਕਹਿੰਦੇ ਆ ਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਹੈ।
ਰਿੱਧ ਸਿੱਧ ਸੁਧਾਰਸ ਅੰਮ੍ਰਿਤ ਭਗਤ ਭਰੇ ਭੰਡਾਰਾ, ਬਿਨਵੰਤ ਨਾਨਕ ਬਲਿਹਾਰ ਤੁਝਾ ਪਾਰ ਬ੍ਰਹਮ ਪ੍ਰਾਣ ਆਧਾਰਾ। ਸੁਣ ਸਖੀਏ ਸੇਲੜੀਓ ਮਿਲ ਮੰਗਲ ਗਾਵੈ ਰਾਮ। ਕੀਐ ਕੰਠ ਲਾਏ ਜਾਈਐ ਨਾ ਕਛ ਪਾਕੀਐ ਕਛ ਕਉ ਪਾਈ ਵਿਸਮ ਪਈ ਵਿਸਮ ਰਾਮ। ਪਰਦਾ ਕੋ ਜਾਤਈ ਜਬ ਨਿਕਲੀ ਜਾਓ ਇੱਧਰ ਭਾਈ।
ਦਰਸ਼ਨ ਕਰੋ ਜੀ ਜਿਹੜਾ ਪੁਰਾਤਨ ਤਾਲਾ, ਇਹ ਉਦੋਂ ਦਾ ਤਾਲਾ ਜੀ। ਇਹ ਆ ਜੀ ਪੁਰਾਤਨ ਕੋਤਵਾਲੀ ਜੇਲ੍ਹ ਦੇ ਜਿਹੜੇ ਪੁਰਾਣੇ ਦਰਵਾਜ਼ੇ, ਤੇ ਇਹ ਅੱਜ ਵੀ ਸਾਂਭ ਕੇ ਰੱਖੇ ਹੋਏ ਆ ਉਹਨਾਂ ਨੇ, ਤੇ ਤੁਸੀਂ ਦੇਖ ਸਕਦੇ ਜੀ। ਆਹ ਲੱਕੜ ਦਾ ਦਰਵਾਜ਼ਾ, ਉਹ ਲੋਹੇ ਦਾ ਹੀ, ਇਹ ਲੱਕੜ ਦਾ ਦਰਵਾਜ਼ਾ। ਇਹ ਉਹਨਾਂ ਸਮਿਆਂ ਦੇ ਦਰਵਾਜ਼ੇ ਜੀ।
ਇਹ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ। ਤੇ ਆਹ ਤੁਸੀਂ ਵੇਖ ਸਕਦੇ ਜੇ ਕਿ ਅੱਜ ਵੀ ਉਹਨਾਂ ਨੂੰ ਸੰਭਾਲ ਕੇ ਰੱਖਿਆ ਗਿਆ ਜੇਲ੍ਹ ਨੂੰ। ਤੇ ਕਰ ਲਏ ਦਰਸ਼ਨ ਮੇਲੇ ਦੇ ਕਰਕੇ ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ। ਇਹ ਆ ਜੀ ਨਿਸ਼ਾਨੇ ਸਿੱਖੀ ਮਹਾਰਾਜਾ ਰਣਜੀਤ ਸਿੰਘ। ਇਹ ਆਪਣਾ ਪਹਿਲਾਂ ਵੀ ਵਲੌਗ ਆਇਆ, ਪਰ ਵੀਰਾਂ ਦੇ ਨਾਲ ਫੇਰ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ। ਆਹ ਵੀਰ ਨਹੀਂ ਆਏ, ਆਓ ਜੀ ਚੱਲਦੇ ਆ। ਇਹਦਾ ਵਲੌਗ ਆਪਾਂ ਪਹਿਲਾਂ ਪਾਇਆ ਹੋਇਆ ਵਾ, ਪਰ ਆਹ ਵੀਰ ਨਹੀਂ ਆਏ ਕਰਕੇ ਦੁਬਾਰਾ ਫੇਰ ਆ ਗਏ ਆ। ਚਲੋ ਮੱਥਾ ਟੇਕ ਚੱਲੇ ਆ ਨਿਸ਼ਾਨ ਸਾਹਿਬ ਨੂੰ, ਨਿਸ਼ਾਨੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ। ਤੇ ਚੱਲਦੇ ਆ ਜੀ ਵਾਪਸ। ਜਾਣਾ ਗਾੜੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ?
ਹਾਂਜੀ ਹਾਂਜੀ।
ਅੱਛਾ ਜੀ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਫੇਰ ਜਾਣਾ ਜੀ, ਤੇ ਤੁਹਾਨੂੰ ਫੇਰ ਦਰਸ਼ਨ ਮੇਲੇ ਕਰਾ ਦਿੰਦੇ। ਆਹ ਬੈਨਰ ਮਿੱਤਰੋ ਉਦਣ ਆਪਣੇ ਵਲੌਗ ਦੇ ਵਿੱਚ ਵਿਖਾਇਆ ਗਿਆ ਵੀ ਅਸੀਂ ਰੱਖ ਕੇ ਗਏ ਹਾਂ ਤੇ ਅੱਜ ਵੀ ਇੱਥੇ ਹੀ ਪਿਆ। ਓਏ ਆ ਉਹ ਬੈਨਰ ਜੇ ਪਤਾ ਨਾ,
ਜਿਹਦਾ ਰੱਖ ਕੇ ਗਏ ਆਪਾਂ।
ਆਹੋ ਆਪਾਂ ਰੱਖ ਕੇ ਗਏ ਹਾਂ ਜਿਹੜਾ
ਉਦੋਂ ਦਾ ਇੱਥੇ ਪਿਆ ਸੇਫ ਜਗ੍ਹਾ ਤੇ।
ਸੇਫ ਜਗ੍ਹਾ ਤੇ ਪਿਆ ਵਾ। ਹੁਣ ਜਾਂਦੇ ਆ ਜੀ ਵਾਪਸ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਜੀ। ਚਲੋ ਚੱਲਦੇ ਆ ਜੀ। ਲਓ ਜੀ ਅਸੀਂ ਫੇਰ ਆ ਗਏ ਹਾਂ ਅੱਜ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਰੋਪੜ ਤੇ ਮੱਥਾ ਟੇਕ ਕੇ ਤੇ ਫੇਰ ਕਿਸੇ ਗੁਰਦੁਆਰੇ ਅਗਲੇ ਪਾਸੇ ਚੱਲਦੇ ਹਾਂ। ਉਦਣ ਥੋੜ੍ਹਾ ਜਿਹਾ ਇੱਧਰਲਾ ਪਾਰਟ ਰਹਿ ਗਿਆ ਸੀ, ਬਾਬਿਆਂ ਨੇ ਗਾਵਾਂ ਮੱਝਾਂ ਇੱਧਰਲੇ ਪਾਸੇ ਰੱਖੀਆਂ ਜੀ। ਇੱਧਰ ਰੱਖੋ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ। ਲਓ ਜੀ ਅਸੀਂ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਰੋਪੜ ਤੋਂ ਮੱਥਾ ਟੇਕ ਕੇ ਹੋ ਗਏ ਆ ਫਰੀਦ। ਇੱਥੋਂ ਅਸੀਂ ਚੱਲੇ ਆ ਸ਼੍ਰੀ ਅਨੰਦਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਵੀ ਜਾ ਕੇ ਮੱਥਾ ਟੇਕ ਕੇ ਆਉਂਦੇ ਆ ਜੀ। ਲਓ ਜੀ ਅਸੀਂ ਆ ਗਏ ਆ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਤੇ ਇੱਥੇ ਮੱਥਾ ਟੇਕ ਕੇ ਇੱਕ ਗੁਰਦੁਆਰਾ ਸਾਹਿਬ ਹੋ ਰਿਹਾ, ਉੱਥੇ ਵੀ ਜਾਵਾਂਗੇ। ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਦੇ ਆ ਜੀ। ਤੇ ਆਹ ਆਪਣੀਆਂ ਸੰਗਤਾਂ।
ਨਹੀਂ ਝੂਠਾ ਹੈ।
ਲਓ ਜੀ, ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਲਿਆ ਤੇ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆ ਬਿਭੌਰ ਸਾਹਿਬ ਗੁਰਦੁਆਰਾ ਸਾਹਿਬ ਆ ਉੱਥੇ, ਤੇ ਤੁਹਾਨੂੰ ਉਹ ਵੀ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਚਲੋ ਚੱਲੀਏ। ਲਓ ਜੀ, ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ ਗਏ ਆ ਗੁਰਦੁਆਰਾ ਬਿਭੌਰ ਸਾਹਿਬ। ਇਹ ਥੋੜ੍ਹਾ ਜਿਹਾ ਸਾਈਡ ਤੇ ਪੈਂਦਾ ਗੁਰਦੁਆਰਾ ਬਿਭੌਰ ਸਾਹਿਬ। ਇਥੋਂ ਦਾ ਵਿਊ ਤੁਹਾਨੂੰ ਚੈੱਕ ਕਰਾਉਂਦੇ ਆ। ਇੱਧਰ ਰੱਖਿਓ, ਇੱਧਰ ਵੇਖੋ, ਚੈੱਕ ਕਰੋ ਵਿਊ ਗੁਰਦੁਆਰਾ ਸਾਹਿਬ ਬਿਭੌਰ ਸਾਹਿਬ। ਲਓ ਜੀ, ਇਹੀ ਅੱਜ ਦਾ ਆਪਣਾ ਲਾਸਟ ਸਥਾਨ ਤੇ ਅੱਜ ਆਪਾਂ ਕਾਫੀ ਦਰਸ਼ਨ ਮੇਲੇ ਕੀਤੇ ਗੁਰਦੁਆਰਾ ਸਾਹਿਬ ਦੇ, ਤੇ ਮਿਲਦੇ ਆ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।